ਹਾਂਜੀ, ਕਿਆ ਹਾਲ ਚਾਲ ਆ ਮਿੱਤਰੋ? ਲਓ ਜੀ, ਅੱਜ ਚਾਲੇ ਪਾ ਲਏ ਆਪਾਂ ਸਰਹੰਦ ਨੂੰ। ਟਰੈਕਟਰ ਤਿਆਰ ਕਰਨਾ ਜਿਹੜਾ ਆਪਾਂ ਨੇ, ਉਹਦਾ ਸਮਾਨ ਲੈ ਕੇ ਆਉਣਾ। ਨਾਲ ਆਪਣੇ ਗੈਸ ਕਰੋ ਕੌਣ ਹੋ ਸਕਦਾ? ਇੱਥੇ ਰੱਖ, ਇੱਥੇ ਰੱਖ।
ਪੰਮਲ ਗਰੁੱਪ ਨਾਲ ਬੈਠਾ।
ਬਾਹਮਣ ਗਰੁੱਪ ਆਪਣੇ ਨਾਲ ਬੈਠਾ। ਹੁਣ ਬਾਈ ਪਹਿਲਾਂ ਚੱਲੇ ਆਪਾਂ ਨਿਆਣਿਆਂ ਨੂੰ ਸਕੂਲ ਚ ਤਾਰਨ, ਉੱਥੇ ਪਾਰਟੀ ਪੂਲਟੀ ਹੈ ਪੈਲਸ 'ਚ ਪੰਜਗੋਹੇ 'ਚ। ਉਹ ਤੋਂ ਬਾਅਦ ਜਾਣਾ ਆਪਾਂ ਨੇ। ਲਓ ਜੀ, ਸਟੋਰੇਜ ਦਾ ਆਪਾਂ ਨੂੰ ਪ੍ਰੋਬਲਮ ਆ ਰਹੀ ਆ, ਆਈਕਲਾਊਡ ਵੀ ਭਰ ਗਈ ਆਪਣੀ ਜਿਹੜੀ ਨਵੀਂ ਲਈ ਤੀ। ਬਾਕੀ ਹੁਣ ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਹੁਣ ਤੁਹਾਨੂੰ ਮਿਲਦੇ ਆ ਸਿੱਧਾ ਸਰਹੰਦ ਜਾ ਕੇ ਮਾਰਕੀਟ 'ਚ, ਉੱਥੇ ਦਿਖਾਉਂਦੇ ਤੁਹਾਨੂੰ ਕਿਆ ਕਿਆ ਲੈਂਦੇ ਅੱਜ, ਕਿਆ ਕਿਆ ਨਹੀਂ। ਉਹ ਤੋਂ ਬਾਅਦ ਆ ਕੇ ਆਪਾਂ ਨੇ ਫਿਰ ਕਰਾਲੀ ਵੀ ਜਾਣਾ, ਉੱਥੇ ਬੰਪਰ ਵੀ ਲਵਾ ਕੇ ਲੈ ਕੇ ਆਉਣਾ ਤੇ ਛਤਰੀ ਵੀ ਲਵਾ ਕੇ ਲੈ ਕੇ ਆਉਣੀ ਆ ਟਰੈਕਟਰ ਦੀ। ਕੰਮ ਕਈ ਆ ਆਪਾਂ ਨੂੰ, ਦਿਨ ਆਪਣੇ ਕੋਲ ਪੰਜ ਸੱਤੇ ਰਹਿ ਗਏ, ਹੁਣ ਖਿੱਚ ਦੇਣਾ ਬਾਕੀ ਕੰਮ ਆਪਾਂ ਨੇ। ਕੱਲ੍ਹ ਨੂੰ ਵੀ ਨਹੀਂ ਟਾਈਮ ਲੱਗਣਾ, ਕੱਲ੍ਹ ਨੂੰ ਵੋਟਾਂ ਏ। ਤੇ ਵੱਧ ਤੇ ਵੱਧ ਆਪਣੇ ਬੰਦੇ ਨੂੰ ਸਪੋਰਟ ਵੀ ਕਰੋ, ਵੀਰ ਦਵਿੰਦਰ ਸਿੰਘ ਬੱਲਾ ਕਿ ਨਹੀਂ ਮਾਸ਼ੂ, ਆਪਣਾ ਰਿਸ਼ਤੇਦਾਰ ਆ ਬਾਈ, ਖਿਆਲ ਰੱਖਿਓ।
ਹੋਰ ਕਿਆ।
ਬਾਕੀ ਮਿਲਦੇ ਆ ਅੱਗੇ ਜਾ ਕੇ।
ਮਾਮੇ ਦਾ ਮੁੰਡਾ ਐ ਕਿ
ਹਾਂਜੀ, ਕਿਆ ਹਾਲ ਚਾਲ ਆ ਮਿੱਤਰੋ? ਲਓ ਜੀ, ਅੱਜ ਪਹੁੰਚ ਗਏ ਆਪਾਂ ਸਰਹੰਦ ਖਟੜਾ ਸ਼ਾਪ ਤੇ। ਤੇ ਆ ਲਓ ਜੀ, ਇੱਧਰ ਕਰ ਲਓ ਚੈੱਕ, ਬੰਦੇ ਬੈਠੇ ਆ, ਆਪਣਾ ਸਮਾਨ ਨਿਕਲੀ ਜਾ ਰਿਹਾ। ਜਿਹੜਾ ਵੀ ਵੀਰ ਨੇੜੇ ਤੇੜੇ ਤੇ ਹੈਗਾ ਆਪਣਾ, ਪਹੁੰਚੋ ਉਰੇ ਜ਼ਰੂਰ। ਖਟੜਾ ਅੱਗੇ ਕਿਆ ਬੋਲਦੀ ਏ ਅੰਕਲ?
ਖਟੜਾ ਖਟੜਾ ਮੁੱਲ ਹੈ ਖਟੜਾ ਹੀ ਹੈ ਜੀ ਇਕੱਲਾ ਖਟੜਾ ਮੁੱਲ।
ਹੈ ਕੱਲਾ ਖਟੜਾ ਹੀ ਹੈ ਜੀ। ਲਓ ਜੀ, ਸਰਹੰਦ ਤੇ ਜਿਹੜਾ ਆਪਣਾ ਨਵਾਂ ਬੱਸ ਸਟੈਂਡ ਹੈ, ਟੱਪ ਕੇ ਤੁਸੀਂ ਮੁੜਨਾ ਸੱਜੇ ਹੱਥ, ਖੱਬੇ ਹੱਥ ਦਸ ਕੁ ਦੁਕਾਨਾਂ ਛੱਡ ਕੇ ਦੁਕਾਨ ਆ, ਕਿ ਨਹੀਂ ਅੰਕਲ? ਸਹੀ ਗੱਲ ਹੈ ਜੀ?
ਹਾਂ, ਲੁਧਿਆਣੇ ਨੂੰ ਜਾਂਦੇ ਟਾਈਮ।
ਬਸ ਠੀਕ ਹੈ। ਬਾਕੀ ਜੇ ਕੋਈ ਹਰਮਨ ਵੀਰ ਦਾ ਆਪਣਾ ਨਾਂ ਲੈ ਕੇ ਆਊਗਾ ਬਲੌਗ ਵਾਲੇ ਦਾ ਰੇਟ ਪਾਊ ਡਿਸਕਾਊਂਟ ਕੁਛ?
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ।
ਉਹੀ।
ਹਾਂਜੀ, ਕਿਆ ਹਾਲ ਚਾਲ ਹੈ ਮਿੱਤਰੋ? ਲੋ ਜੀ, ਬਲੌਗ ਤਾਂ ਆਪਾਂ ਤੇ ਬਹੁਤਾ ਬੜਾ ਬਣਿਆ ਨਹੀਂ ਹੈਗਾ। ਅੱਜ ਆਪਾਂ ਜਾਏ ਸਰਹੰਦ। ਸਰਹੰਦ ਤੇ ਆਪਣੇ ਨਾਲ ਸੀਗੇ ਇੱਕ ਮਾਛੂ ਡੌਨ, ਇੱਕ ਆਪਣਾ ਮਾਸੜ ਜੀ ਤੇ ਆਨੰਦਪੁਰ ਵਾਲੇ, ਤੇ ਸਮਾਨ ਲੈ ਆਏ ਆਪਾਂ, ਜਿਹੜੀਆਂ ਲਾਈਟਾਂ ਸ਼ੈਟਾਂ ਹੈਗੀਆਂ ਤੇ ਸਾਰੀਆਂ ਪਿੱਛੇ ਤੁੰਨ ਲਿਆਂਦੇ। ਦੇਖੋ ਤੁਸੀਂ ਦੇਖ ਲਓ ਬਾਕੀ ਆਪੇ। ਬਾਕੀ ਬਲੌਗ ਆਪਾਂ ਤੇ ਕੀ ਬਾਈ, ਬਲੌਗ ਆਪਾਂ ਤੇ ਤਾਂ ਕਰਕੇ ਯਾਰ ਥੋੜਾ ਜਿਹਾ ਵਿੱਚ ਬਣਿਆ ਨਹੀਂ ਹੈਗਾ ਚੰਗੀ ਤਰ੍ਹਾਂ, ਆਪਣਾ ਮਤਲਬ ਸਟੋਰੇਜ ਦੀ ਪ੍ਰੋਬਲਮ ਆ ਰਹੀ ਸੀ। ਬਾਕੀ ਸਮਾਨ ਸਮੂਨ ਫੁੱਲ ਲੱਦ ਲਿਆਂਦਾ ਆਪਾਂ ਨੇ, ਜਿਹੜੀਆਂ ਚੀਜ਼ਾਂ ਹੈ ਤੀਆਂ। ਛਤਰੀ ਵਾਲਾ ਜਿਹੜਾ ਬੰਦਾ ਦਾ ਆਪਣਾ ਛਤਰੀ ਤੇ ਬੰਪਰ ਵਾਲਾ, ਉਹ ਆਪਾਂ ਨੂੰ ਮਿਲੂਗਾ ਹੁਣ ਕੱਲ੍ਹ ਨੂੰ। ਕੱਲ੍ਹ ਨੂੰ ਆਪਣੇ ਪਿੰਡ ਇੱਕ ਤਾਂ ਵੋਟਾਂ ਵੀ ਹੈਗੀਆਂ, ਉਹਦਾ ਵੀ ਚੱਕਰ ਆ। ਬਾਕੀ ਕੋਈ ਚੱਕਰ ਨਹੀਂ, ਦੇਖਦੇ ਆ ਜੇ ਤਾਂ ਸਵੇਰੇ ਸਾਜਰੇ ਉਹਦੇ ਕੋਲ ਟਰੈਕਟਰ ਖੜਾਇਆ ਈਏ। ਕਿਹਦਾ ਫੋਨ ਆ?
ਮੰਮੀ ਆ।
ਮਾਸ਼ੂ ਨੂੰ ਆ ਗਿਆ ਫੋਨ।
ਆ ਮੰਮੀ ਆ ਮੋਰਿੰਡੇ ਹੈਗੇ।
ਤੇ ਆਪਾਂ ਹੁਣ ਕਰਦੇ ਬਲੌਗ 'ਚ, ਬਲੌਗ ਮਤਲਬ ਅੱਗੇ ਤੁਹਾਨੂੰ ਦਿਖਾਉਂਦੇ ਆ ਕਿੱਧਰ ਨੂੰ ਜਾਂਦੇ ਆ। ਹੁਣ ਆਪਾਂ ਚੱਲੇ ਆ ਉਹਨਾਂ ਨੂੰ ਉੱਥੇ ਛੱਡਣ, ਕਿਆ ਕਹਿੰਦੇ ਹੁੰਦੇ ਜਿਹੜੇ ਆਪਾਂ ਰਵਨੀਤ ਹੋਣੀ ਨੂੰ ਫੰਕਸ਼ਨ 'ਚ ਛੱਡ। ਉਹ ਦੇਖਿਆ ਤੁਸੀਂ? ਆ ਦੇਖਿਆ ਸਾਹਮਣੇ ਮੁੜ ਕੇ ਯਾਰ ਦਾ ਕਿਹੜੇ ਲੁੱਟ ਗਿਆ ਮਾਸ਼ੂ
ਹੂੰ ਸੁਧਾਰਨਾ।
ਹੈ ਬਈ।
ਸੁਧਾਰਨਾ।
ਲੋਕ ਦੇਖਦੇ ਨਹੀਂ ਹੈਗੇ ਜਮਾਂ ਹੀ, ਆਪਣੀ ਸੇਫਟੀ 'ਚ ਸੇਫਟੀ ਆ। ਬਾਕੀ ਚਲੋ ਆਪਾਂ ਤਾਂ ਕਿਸੇ ਨੂੰ ਕਿਆ ਸਮਝਾ ਸਕਦੇ ਆ ਹਨਾ। ਬਾਕੀ ਜਿਹੜੀ ਮੁੱਕਦੀ ਗੱਲ ਆ, ਹੁਣ ਆਪਾਂ ਜਾ ਰਹੇ ਆ ਜਿਹੜੇ ਆਪਾਂ ਨਿਆਣੇ ਛੱਡੇ ਤੇ ਸਵੇਰੇ ਫੰਕਸ਼ਨ ਤੇ, ਉਹਨਾਂ ਨੂੰ ਫੰਕਸ਼ਨ 'ਚੋਂ ਬਿਠਾਉਣਾ ਆਪਾਂ ਨੇ ਉੱਥੇ ਤੇ, ਤੇ ਉਹ ਤੋਂ ਬਾਅਦ ਜਾਣਾ ਆਪਾਂ ਸਿੱਧਾ ਪਿੰਡ ਨੂੰ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਜਾ ਕੇ ਵੋਟਾਂ ਦਾ ਵੀ ਦੇਖਣੀ ਆਪਾਂ, ਵੋਟਾਂ ਦੀ ਵੀ ਤਿਆਰੀ ਕਰਨੀ ਆ, ਜਿਹੜਾ ਸਿਸਟਮ ਹੈਗਾ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਤੁਹਾਨੂੰ ਹੁਣ ਅੱਗੇ ਜਾ ਕੇ ਦਿਖਾਉਂਦੇ ਆ। ਨਿਆਣੇ ਬਿਠਾ ਲਈਏ ਪਹਿਲਾਂ ਆਪਾਂ, ਨਿਆਣਿਆਂ ਦਾ ਫੋਨ ਆ ਗਿਆ, ਕਹਿੰਦੇ ਅਸੀਂ ਵਿਹਲੇ ਹੋ ਗਏ। ਬਾਕੀ ਸਮਾਨ ਤਾਂ ਜਿਹੜਾ ਆਪਾਂ ਨੇ ਲੱਦ ਲਿਆ ਉਹ। ਮਿਲਦੇ ਆ ਹੁਣ ਤੁਹਾਨੂੰ ਅਗਲੀ ਕਲਿੱਪ 'ਚ। ਹਾਂਜੀ, ਕਿਆ ਹਾਲ ਚਾਲ ਆ ਮਿੱਤਰੋ? ਲਓ ਜੀ, ਅੱਜ ਆਪਾਂ ਵੋਟਾਂ 'ਚ ਬਾਹਲੇ ਜ਼ਿਆਦਾ ਬਿਜੀ ਸੀਗੇ। ਮੈਂ ਕਹਿੰਦਾ ਵੀ ਛੇ ਵਜੇ ਦੇ ਵੋਟਾਂ 'ਚ ਆਪਾਂ ਵੜੇ ਹੋਏ ਤੇ ਹੁਣ ਨਿਕਲੇ ਆਪਾਂ ਛੇ ਵਜੇ ਸ਼ਾਮ ਨੂੰ। ਬਾਰਾਂ ਘੰਟੇ ਉੱਧਰ ਹੀ ਬਿਜੀ ਰਹੇ। ਤੇ ਸਵੇਰੇ ਆਪਾਂ ਨੇ ਮੁੰਡੇ ਹੱਥ ਟਰੈਕਟਰ ਭੇਜਤਾ ਤਾ ਛਤਰੀ ਲਵਾਉਣ ਨੂੰ ਤੇ ਬੰਪਰ ਲਵਾਉਣ ਨੂੰ। ਛਤਰੀ ਤਾਂ ਬਾਈ ਨੇ ਆਪਣਾ ਮਤਲਬ ਪਿੱਛੇ ਤੇ ਲਾਤੀ ਸੀਗੀ ਯੂ ਪੈਪ ਕਰਕੇ। ਬਾਕੀ ਹੁਣ ਆਪਾਂ ਜਿਹੜਾ ਬੰਪਰ ਆ ਉਹ ਆਪਣਾ ਤਿਆਰ ਹੋਇਆ ਬਾਈ ਆ ਸਮਝੋ, ਬਸ ਉਹ ਟੰਗਣਾ ਉੱਪਰ, ਜਿਹੜੀ ਮੇਨ ਗੱਲ ਆ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਰਹੋਗੇ। ਵੋਟਾਂ 'ਚ ਤਾਂ ਅੱਜ ਇੰਨੇ ਕੁ ਜ਼ਿਆਦਾ ਉਲਝੇ ਪਏ ਤੇ ਉਹਦੇ ਕਰਕੇ ਆਪਣੀ ਜਿਹੜੀਆਂ ਕਲਿੱਪਾਂ ਜੁੜੀਆਂ ਨਹੀਂ ਹੈਗੀਆਂ। ਤੇ ਬਾਕੀ ਲੁੱਕ ਚੈੱਕ ਕਰੋ। ਬਾਕੀ ਜਿਹੜੀ ਛਤਰੀ ਆ, ਬਾਈ ਨੇ ਤਾਂ ਸਲਾਹ ਦਿੱਤੀ ਚਿੱਟੀ, ਪਰ ਆਪਾਂ ਕਰਾਉਣੀ ਆ ਲਾਲੇ ਉਹ ਹੁੰਦੀ, ਕਿਉਂਕਿ ਆਪਾਂ ਨੇ ਹਜੇ ਇਹਦੇ ਪਾ ਪੇਂਟ ਉਹ ਵੀ ਕਰਨੀ ਹੈ, ਟੇਪਿੰਗ ਟੂਪਿੰਗ ਵੀ ਕਰਨੀ ਹੈ। ਇਹ ਚਿੱਟੀ ਥੋੜੀ ਉੱਪਰ ਹੀ ਲੱਗ ਰਹੀ ਆ, ਆਪਾਂ ਲਾਲੇ ਕਰਾਂਗੇ ਇਹ। ਬਾਕੀ ਬੰਪਰ ਆਪਣਾ ਹੋ ਚੱਲਿਆ ਰੈਡੀ ਉਧਰ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਜੀ। ਲਓ ਵੀ ਮਿੱਤਰੋ, ਬੰਪਰ ਹੋ ਗਿਆ ਰੈਡੀ ਆਪਣਾ। ਹੋਰ ਵਿੱਕੀ ਵੀਰ ਕਾਇਮ ਹੈ?
ਬਹੁਤ ਵਧੀਆ ਵੀਰ, ਬਹੁਤ ਵਧੀਆ, ਐਨ ਵਧੀਆ ਵੀਰ ਜੀ।
ਲਓ ਜੀ ਬਾਈ, ਇਹ ਬੰਦਾ ਆਪਣਾ ਦੋ ਦਿਨ ਖਾਤਰ ਬਾਹਰ ਚਲੇ ਗਿਆ। ਉਹ ਦਿਨਾਂ 'ਚ ਆਪਾਂ ਥੋੜੇ ਜਿਹੇ ਵਿਹਲੇ ਤੇ ਅੱਜ ਇਹ ਬੰਦਾ ਸਵੇਰ ਦਾ ਵਿਹਲਾ ਤਾ, ਅੱਜ ਆਪਾਂ ਵੋਟਾਂ ਚੜ ਗਏ, ਉਹਦੇ ਕਰਕੇ ਥੋੜਾ ਸਿਸਟਮ ਹੋ ਗਿਆ। ਬਾਕੀ ਕੋਈ ਚੱਕਰ ਨਹੀਂ, ਟਾਈਮ ਬਾਹਲਾ ਨਹੀਂ ਹੋਇਆ ਹੈਗਾ, ਬੰਪਰ ਆਪਣਾ ਹੋ ਜਾਣਾ ਰੈਡੀ। ਹੁਣ ਵੀ ਬੰਦੇ ਨੇ ਜਾਣਾ ਆਪਣਾ ਕਿਸੇ ਪਾਰਟੀ ਤੇ ਜਾਣਾ, ਆਪਣੇ ਕਰਕੇ ਸਪੈਸ਼ਲ ਬੰਦਾ ਕੰਮ ਕਰਕੇ ਚੱਲਿਆ। ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਅੱਗੇ ਵੀ ਦਿਖਾਉਨੇ ਆ ਰੌਣਕ ਮੇਲਾ ਬੰਪਰ ਫਿੱਟ ਕਰਕੇ ਵੀ ਕਿੱਦਾਂ ਦਾ ਲੱਗਦਾ ਜੀ। ਲਓ ਵੀ ਮਿੱਤਰੋ, ਬੰਦਾ ਲੱਗਿਆ ਵਾ ਆਪਣਾ ਜੋਰਾਂ ਸ਼ੋਰਾਂ ਪਾ ਬੈਠਾ, ਦੇਖੋ ਬੈਠਾ ਚੈੱਕ ਕਰੋ ਬਾਈ ਕਿੱਥੇ ਆ। ਲੈ ਵੀ ਮਿੱਤਰਾ, ਟਾਇਰ ਦੀ ਕਹਿੰਦੇ ਸੀਟੇ ਬਣਾ ਲਈ ਮੁੰਡੇ ਨੇ। ਬਾਕੀ ਆਪਣਾ ਬਸ ਆਹ ਹੋ ਚੱਲਿਆ, ਤੇ ਬਾਅਦ ਗਰੰਟਰ ਮਾਰ ਕੇ ਆਪਾਂ ਕਰ ਦੇਣਾ ਪਿੰਡ ਨੂੰ ਸਿੱਧਾ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਕਿਸੇ ਵੀ ਵੀਰ ਨੇ ਆਪਣਾ ਬੰਪਰ ਛਤਰੀ ਲਵਾਉਣਾ ਹੋਵੇ ਤਾਂ ਆਹ ਆਪਣਾ ਧੀਮਾਨ ਐਗਰੋ ਵਰਕ ਇੱਥੇ ਪਹੁੰਚੋ, ਧੀਮਾਨ ਐਗਰੋ ਵਰਕਸ ਤੇ। ਤੇ ਆਪਣਾ ਇੱਧਰ ਲਾਈਟਾਂ ਤੋਂ ਜਦੋਂ ਸੀਸਮਾ ਵੱਲ ਨੂੰ ਜਾਓਗੇ, ਬਸ ਥੋੜੀ ਅੱਗੇ ਬੱਸ ਸਟੈਂਡ ਟੱਪ ਕੇ ਖੱਬੇ ਹੱਥ ਦੁਕਾਨ ਹੈ ਵੀਰ ਦੀ। ਬਾਕੀ ਬਾਈ ਨੇ ਜਾਣਾ ਵੀ ਆ ਹੁਣ, ਪਾਰਟੀ ਆ ਜਾਂ ਬਰਥਡੇ ਪਾਰਟੀ ਆ ਕੋਈ, ਆਪਣਾ ਕੰਮ ਜ਼ੋਰ ਨਾਲ ਨਿਬੇੜਨ ਲੱਗਿਆ ਵਾ। ਬਾਕੀ ਬੈਠਾ ਚੈੱਕ ਕਰੋ ਮਿੱਤਰੋ ਕਿੱਥੇ ਆ, ਸੀਟ ਇਹ ਬਣਾ ਲਈ ਟਾਇਰ ਦੀ ਜਮਾਂ ਹੀ। ਕਹਿੰਦਾ ਨਹੀਂ ਵਿੱਕੀ?
ਹੋਰ ਕੀ।
ਬਾਕੀ ਮਿਲਦੇ ਤੁਹਾਨੂੰ ਅੱਗੇ ਜਾ ਕੇ ਹੁਣ ਫਾਈਨਲ ਕਰਕੇ। ਹਾਂਜੀ ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਆ ਘਰ ਨੂੰ। ਮੇਨ ਚੀਜ਼ ਤੀ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ, ਆਪਣੇ ਮਿਸਤਰੀ ਬਾਈ ਨੇ ਆਹ ਬੈਂਡ ਪਾਇਆ ਜਿਹੜਾ ਉਹਦੇ ਤੇ ਪਾਇਆ ਬੰਪਰ 'ਚ। ਬਾਕੀ ਤੁਹਾਨੂੰ ਦੱਸਦੇ ਆ ਪੁੱਛ ਕੇ ਵੀ ਕਾਹਤੋਂ ਪਾਇਆ ਇਹ, ਕਿਆ ਫਾਇਦਾ ਇਹਦਾ। ਹਾਂਜੀ ਵਿੱਕੀ ਵੀਰ, ਜਿਹੜਾ ਆਪਣਾ ਆਹ ਬੈਂਡ ਪਿਆ ਵਾ, ਇਹਦਾ ਕਿਆ ਫਾਇਦਾ, ਕਿੱਕਣਾ ਸਿਸਟਮ ਆ?
ਹਾਂਜੀ ਜੀ ਜੀ ਬੈਂਡ ਦਾ ਦੇਖੋ ਇੱਕ ਬੈਨੀਫਿਟ ਤਾਂ ਹੈ ਨਾ ਵੀ ਇਹਦੇ ਨਾਲ ਬੰਪਰ ਨੀਚੇ ਨਹੀਂ ਗਿਰੂਗਾ, ਬਿਲਕੁਲ ਨਾਲ ਟੱਚ ਕਰਕੇ ਅੰਦਰ ਤੱਕ ਲੰਬੇ ਨੜ ਨਿਕਲ ਗਏ।
ਅੱਛਾ,
ਇੱਕ ਤਾਂ ਤੁਸੀਂ ਹੁਣ ਇੱਕ ਨਾ ਵੀ ਜਿਵੇਂ ਹੁਣ ਸਭਾ ਆ ਰਹੀ ਹੈ, ਇੱਕ ਦੋ ਬੰਦੇ ਬੈਠ ਵੀ ਜਾਣੇ ਆ ਜਾਂ ਕੋਈ ਨੁਕਸਾਨ ਨਹੀਂ, ਸੁਪਰ ਸੀਡਰ ਪਾਣਾ ਉੱਪਰ ਥੱਲੇ ਰੱਖ ਲੈ, ਕੋਈ ਨੁਕਸਾਨ ਨਹੀਂ ਹੈ।
ਹਾਂ, ਵਜਨ ਵੂਜਨ ਕਈ ਵਾਰੀ ਬੰਦਾ ਬਹਿ ਜਾਂਦਾ, ਉਹਦਾ ਨੁਕਸਾਨ ਨਹੀਂ ਹੋਊਗਾ ਕੋਈ, ਕੋਈ ਨੁਕਸਾਨ ਨਹੀਂ ਹੈਗਾ।
ਜੇ ਆਪਾਂ ਉੱਤੇ ਪਲੇਟ ਸਿੱਧੀ ਪਾਉਂਦੇ ਆ ਤਾਂ ਤਿੰਨਾਂ ਦਾ ਬਾਅਦ ਲਟਕੀ ਜਾਂਦਾ। ਹੁਣ ਬਿਲਕੁਲ ਜਿਵੇਂ ਮਰਜ਼ੀ ਜ਼ੋਰ ਮਾਰੀ ਜਾਓ, ਕੋਈ ਪਰਵਾਹ ਨਹੀਂ ਹੁੰਦੀ, ਕਿਉਂਕਿ ਦੇਖੋ ਥੋੜਾ ਟਰੈਕਟਰ ਇਸ ਟਾਈਮ ਕੁਆਂਟਲ ਦਾ ਬੰਪਰ ਤਾਂ ਹੀ ਹੋ ਗਿਆ।
ਹਾਂ ਠੀਕ ਆ, ਠੀਕ ਆ, ਹਾਂ ਬਿਲਕੁਲ ਹੋ ਗਿਆ, ਬਿਲਕੁਲ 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 ਬਿਲਕੁਲ।
ਠੀਕ ਹੈ ਜੀ, ਹੁਣ ਜਿਹੜਾ ਮਰਜ਼ੀ ਬੇਪਰਵਾਹ ਹੋ ਕੇ ਚਲੀ ਜਾਓ।
ਬਾਕੀ ਆਹ ਗੱਲ ਵੀ ਬਾਈ ਦੀ ਬਿਲਕੁਲ ਸਹੀ ਹੈ ਯਾਰ, ਜਿੱਦਾਂ ਆਪਾਂ ਉਰੇ ਤੇ ਆਹ ਸਿੱਧਾ ਪਾ ਦਿੰਦੇ ਉਰੇ ਤੋਂ ਆਹ ਸਿੱਧਾ, ਤਾਂ ਜਿਹੜਾ ਹੈ ਤਾਂ ਇਹਨੇ ਮਤਲਬ ਕਿ ਦਮ ਦਈ ਜਾਣਾ ਤਾਂ ਹਨਾ, ਇਹਦੇ ਨਾਲ ਨੁਕਸਾਨ ਤਾਂ ਵਜਨ ਰੱਖ। ਹਾਂਜੀ ਕੀ ਹਾਲ ਚਾਲ ਹੈ ਮਿੱਤਰੋ? ਲੋ ਜੀ ਹੁਣ ਲੱਗੇ ਆਪਾਂ ਵਲੌਗ ਦੀ ਐਂਡਿੰਗ ਕਰਨ। ਟਰੈਕਟਰ ਲਿਆ ਕੇ ਖੜਾ ਤਾਂ ਘਰੇ ਆਪਾਂ ਨੇ। ਬਾਕੀ ਤੁਹਾਨੂੰ ਕੱਲ ਦਾ ਦਿਖਾਉਂਦੇ ਪ੍ਰੋਗਰਾਮ ਕਿਆ ਹੈ, ਕਿਆ ਕਰਦੇ ਆ ਕੱਲ ਨੂੰ ਕਿਆ ਨਹੀਂ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਸਾਰੇ ਵਲੌਗਾਂ ਨੂੰ ਪਿਆਰ ਦਿਆ ਕਰੋ ਯਾਰ, ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਵੀ ਕਰੋ ਚੈਨਲ ਨੂੰ, ਸਾਰਾ ਕੁਝ ਕਰ ਦਿਓ। ਬਾਕੀ ਮਿਲਦੇ ਆ ਹੁਣ ਤੁਹਾਨੂੰ ਅਗਲੇ ਘੈਂਟ ਜਿਹੇ ਵਲੌਗ ਦੇ ਵਿੱਚ। ਹਾਂਜੀ ਕਿਆ ਹਾਲ ਚਾਲ ਆ ਮਿੱਤਰੋ? ਲਓ ਜੀ ਅੱਜ ਆਪਾਂ ਕਰਾਉਣਾ ਦਾ ਬੰਪਰ ਨੂੰ ਪੇਂਟ, ਟਾਈਮ ਤਾਂ ਆਪਣਾ ਲੱਗਿਆ ਨਹੀਂ ਪਰ ਬਾਕੀ ਹੁਣ ਚੱਲੇ ਆ ਆਪਾਂ। ਸਵੇਰ ਦੇ ਅਲਜੇ ਵੇ ਤੇ ਅੱਜ ਇੱਕ ਸੰਗਰਾਂਦ ਸੀਗੀ, ਉਹਦੇ ਕਰਕੇ ਮੱਥਾ ਟੇਕਣ ਗਏ ਵੇ ਤੇ ਘਰਦਿਆਂ ਨਾਲ ਪਹਿਲਾਂ। ਐਨੇ ਨੂੰ ਫਿਰ ਪਾਪਾ ਜੀ ਕਹਿੰਦੇ ਕਹਿੰਦੇ ਵੀ ਬੈਂਕ 'ਚ ਜਾ ਕੇ ਆਉਣਾ, ਉੱਥੇ ਚਲੇ ਗਏ। ਉਦੋਂ ਬਾਅਦ ਹੁਣ ਚੱਲੇ ਆਪਾਂ ਮੋਰਿੰਡੇ ਜੱਸੇ ਕੋਲ ਨੂੰ। ਮੈਂ ਕਿਹਾ ਜਿੰਨਾ ਕੁ ਕੰਮ ਨਿਬੜਦਾ ਚਲੋ ਉਨਾ ਕੁ ਕਰਵਾਈਏ, ਫਿਰ ਆਪਾਂ ਇਹ ਟਰੈਕਟਰ ਛੱਡ ਕੇ ਵੀ ਆਉਣਾ, ਡਾਊਨ ਸੀਲਿੰਗ ਵਗੈਰਾ ਨੂੰ ਬਕਸਾ ਵੀ ਲੱਗਣਾ ਆਪਾਂ ਨੇ ਹਜੇ ਹਨਾ। ਬਾਕੀ ਤੁਸੀਂ ਬਣੇ ਰਹੋ ਵਲੌਗ ਦੇ ਨਾਲ ਐਂਡ ਤੱਕ, ਤੁਹਾਨੂੰ ਦਿਖਾਉਨੇ ਆ ਅੱਗੇ ਰੌਣਕ ਮੇਲਾ। ਬਾਕੀ ਬੜਕ ਚੈੱਕ ਕਰੋ, ਮਾਰਦਾ ਲਲਕਾਰੇ ਪੂਰੇ। ਹਾਂਜੀ ਕਿਆ ਹਾਲ ਚਾਲ ਆ ਮਿੱਤਰੋ? ਲਓ ਜੀ ਜੱਸੇ ਕੋਲੇ ਪਹੁੰਚ ਗਏ ਸੀਗੇ। ਜੱਸੇ ਨੇ ਟਾਈਮ ਦਿਆ ਤਾਂ ਆਪਾਂ ਨੂੰ ਪਹਿਲਾਂ ਦਾ, ਆਪਾਂ ਹੋ ਗਏ ਲੇਟ, ਉਹਦੇ ਕਰਕੇ ਫਿਰ ਜੱਸੇ ਕੋਲ ਆ ਗਈ ਤੀ ਉਹ ਜੀਪ। ਲੇਟ ਆਪਾਂ ਤਾਂ ਹੋ ਗਏ, ਪਾਪਾ ਜੀ ਹੋਣੀ ਨਾਲ ਮੋਰਿੰਡੇ ਨੂੰ ਜਾਣਾ ਤਾਂ ਆਪਾਂ ਨੇ ਬੈਂਕ ਤੱਕ, ਉਹਦੇ ਕਰਕੇ ਲੇਟ ਹੋ ਗਏ। ਹੁਣ ਲਾਈਟਾਂ ਜਿਹੀਆਂ ਲਵਾਉਣ ਆਏ ਆ, ਮੈਂ ਕਿਹਾ ਚਲੋ ਜਿੰਨੀਆਂ ਕੁ ਲੱਗਦੀਆਂ ਕੰਮ ਨਿਬੜਦਾ ਹੋਊਗਾ। ਆਪਾਂ ਪਿੱਛੇ ਫਾਰਮ ਟਰੈਕ ਵਾਲੀਆਂ ਲਾ ਦੇਣੀਆਂ ਲਾਈਟਾਂ, ਬਾਕੀ ਥੱਲੇ ਸਟਾਰ ਲਾ ਦੇਣਾ ਅੱਜ, ਤੇ ਇੱਕ ਆਪਾਂ ਲਾ ਦੇਣੀ ਪੀ ਸੀ ਆਰ। ਬਾਕੀ ਜਿਹੜਾ ਹੈਗਾ ਉਹ ਫੇਰ ਦੇਖਾਂਗੇ। ਬਾਕੀ ਕੱਲ ਨੂੰ ਆਪਾਂ ਨੇ ਜਾਣਾ ਟੇਪ ਕਰਾਉਣ। ਕੱਲ ਨੂੰ ਡੈਡੀ ਨੂੰ ਕਹਿ ਦੇਣਾ ਆਪਾਂ ਨੇ ਵੀ ਬਾਈ ਸਾਨੂੰ ਕਰ ਦਿਓ ਵਿਹਲਾ ਦੋ ਤਿੰਨ ਦਿਨ, ਅਸੀਂ ਕਰ ਲਈਏ ਕੰਮ ਲੋਟ। ਬਾਕੀ ਬਣੇ ਰਹੋ। ਹੈਂ ਹਾਂ ਚਾਰ ਨਹੀਂ ਲਾਉਣੀਆਂ ਇਹਦੇ ਵਾਲੀਆਂ।
ਇਹਨੇ ਪਿੱਛੇ ਲਾਉਣੀ ਹੈ।
ਬਾਕੀ ਆ ਵੀ ਆਪਾਂ ਇੱਕ ਨਵਾਂ ਉਹ ਕਰਨਾ ਵੀਰ, ਚਾਰ ਨਹੀਂ ਲਾਈਟਾਂ ਆਪਾਂ ਲਾਉਣੀਆਂ ਹੈਗੀਆਂ ਇਹਦੇ ਵਾਲੀਆਂ ਇੰਡੀਕੇਟਰ ਵਾਲੀਆਂ। ਲੋ ਵੀ ਮਿੱਤਰੋ ਮਾਂਛੂ ਡਾਊਨ ਆ ਗਿਆ ਬਰਗਰ ਲੈ ਕੇ, ਬੰਦਿਆਂ ਨੇ ਖਾਣੇ ਬਰਗਰ। ਬਾਕੀ ਬਣੇ ਰਹੋ ਤੁਸੀਂ ਵਲੌਗ ਨਾਲ, ਮਿਲਦੇ ਤੁਹਾਨੂੰ ਅੱਗੇ ਜਾ ਕੇ ਹੁਣ।
ਲਓ ਜੀ, ਬਲੌਗ ਦੀ ਲੱਗੇ ਆਪਾਂ ਅੱਜ ਸਟਾਰਟਿੰਗ ਐਂਡਿੰਗ ਜੀ ਮਿਕਸ ਜੀ ਉਹ, ਮਤਲਬ ਅੱਜ ਦੇ ਦਿਨ ਦੀ ਐਂਡਿੰਗ ਹੋ ਗਈ। ਤੇ ਅੱਜ ਆਪਾਂ ਲਾਈਟਾਂ ਲਵਾ ਲੀਆਂ, ਆਹ ਬੈਕ ਸਾਈਡ ਵਾਲੇ ਵੀ ਲਵਾ ਲੀਆਂ ਤੇ ਬੰਪਰ ਪੇਂਟ ਰਹਿ ਗਿਆ, ਇਹ ਕੱਲ ਨੂੰ ਕਰਾਵਾਂਗੇ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਰਹੋਗੇ ਕਿਆ ਕਰਦੇ ਆ ਕਿਆ ਨਹੀਂ। ਮਿਲਦੇ ਆ ਹੁਣ ਤੁਹਾਨੂੰ ਅਗਲੀ ਕਲਿੱਪ 'ਚ ਕੱਲ ਨੂੰ ਸਵੇਰੇ। ਕੱਲ ਨੂੰ ਕਰਾਉਣੀ ਇਹਨੂੰ ਟੇਪਿੰਗ, ਫਿਰ ਮਿਲਦੇ ਆ ਤੁਹਾਨੂੰ। ਹਾਂਜੀ, ਕਿਆ ਹਾਲ ਚਾਲ ਆ ਮਿੱਤਰੋ? ਉਹ ਬੱਲੇ ਅੰਕਲ, ਕਿਆ ਹਾਲ ਹੈ ਜੀ? ਕਾਇਮ ਹੈ ਸਿਹਤਾਂ? ਲਓ ਜੀ ਮਿੱਤਰੋ, ਸੋਨੀ ਕੋਲ ਆ ਗਏ ਆਪਾਂ। ਗਏ ਵੇ ਅੱਜ ਸਾਡੀ ਟਰਾਲੀ ਖਾਲੀ ਕਰਨ ਤੇ ਜੀਤੇ ਡਾਊਨ ਕੋਲ ਭੇਜਤਾ ਤਾਂ ਆਪਾਂ ਟਰੈਕਟਰ। ਆਪਾਂ ਲੱਗੇ ਆ ਹੁਣ ਆ ਸੰਗਲ ਲਵਾਉਣ ਉਰੇ, ਮਤਲਬ ਕਿ ਸੰਗਲ ਡੰਗ ਦਾ ਕਰਨਾ ਆਪਾਂ ਨੇ ਮੂਰੇ ਪੱਤੀਆਂ ਜੀਆਂ ਲੱਗਿਆ ਯੂਜਾ ਲਵਾਉਣ। ਤੇ ਉਹ ਤੋਂ ਬਾਅਦ ਆਪਾਂ ਜਾਣਾ ਏ ਹੁਣ ਉੱਥੇ ਬੰਪਰ ਖੋਲ ਕੇ ਰੰਗ ਹੋਣਾ ਭੇਜਣਾ ਏ ਮੋਰਿੰਡੇ। ਉਹ ਤੋਂ ਬਾਅਦ ਆਪਾਂ ਜਾਣਾ ਕਰਾਲੀ, ਕਰਾਲੀ ਆਪਾਂ ਟੇਪ ਕਰਾਉਣੀ ਹੈ ਤੇ ਜਿਹੜੀ ਛਤਰੀ ਦਾ ਹੁੱਡ ਆ ਇਹ ਲਾਲ ਕਰਵਾਉਣਾ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਵਿੱਚੇ ਕੰਮਕਾਰ ਬਹੁਤ ਹੈ, ਟਾਈਮ ਬਹੁਤ ਜ਼ਿਆਦਾ ਘੱਟ ਆ ਆਪਣੇ ਕੋਲ, ਉਹਦੇ ਕਰਕੇ ਵੀ ਕਲਿੱਪਾਂ ਥੋੜੀਆਂ ਘੱਟ ਬਣਦੀਆਂ। ਬਾਕੀ ਬਣੇ ਰਹੋ, ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆ ਅੱਗੇ ਪ੍ਰੋਸੈਸ ਕਿੱਧਰ ਜਾਂਦੇ, ਕਿਆ ਕਰਦੇ। ਲਓ ਵੀ ਮਿੱਤਰੋ, ਟਰੈਕਟਰ ਆ ਗਿਆ। ਬਾਕੀ ਅੱਜ ਆਪਾਂ ਬੰਦੇ ਸਾਰੇ ਪਰਖ ਕਰਦੇ ਆ। ਬਾਕੀ ਆ ਹੁਣ ਟਰੈਕਟਰ ਲਿਆਂਦਾ ਆਪਾਂ ਨੇ, ਕੋਈ ਚੱਕਰ ਨਹੀਂ, ਸਾਰੇ ਲੈਣੇ ਜਾੜ ਥੱਲੇ। ਇਹਦੀ ਸੈਲਫ ਲੱਗੇ ਕਰਾਉਣ। ਆਹ ਟਰੈਕਟਰ ਲਿਆਂਦਾ ਆਪਾਂ ਨੇ, ਇਹਦਾ ਬੰਪਰ ਖੋਲ ਕੇ ਆਉਣਾ ਉੱਥੇ। ਆਹ ਬੰਦਾ ਆਇਆ ਬਸ ਇੱਕ ਫੋਨ ਕਰੇ ਤੇ ਬਾਈ, ਸਿਰਫ ਆਹ ਬੰਦਾ ਲੱਭਿਆ ਇੱਕ ਪਿੰਡ 'ਚ। ਬਹੁਤ ਧੰਨਵਾਦ ਬਾਈ ਪੱਟੀ ਤੇਰਾ, ਹੋਰ ਕੋਈ ਬੰਦਾ ਨਹੀਂ ਲੱਭਿਆ ਹੈਗਾ, ਸਭ ਸਾਲੇ ਮਤਲਬ ਹੀ ਆ ਸਾਰੇ ਵਿੱਚੇ ਸਾਰੇ। ਆ ਹੁਣ ਆਇਆ। ਬਾਕੀ ਕੋਈ ਚੱਕਰ ਨਹੀਂ ਬਾਈ, ਕੰਮ ਵੀ ਆਪਾਂ ਨਾਲ ਦੀ ਨਾਲ ਕਰੀ ਜਾਣਾ। ਘਰ ਦੇ ਵੀ ਫਿਰ ਬਹੁਤ ਤੰਗ ਹੁੰਨੇ ਆ ਜੇ ਮਾੜਾ ਜਿਹਾ ਕਿਤੇ ਬਾਹਰ ਚਲੇ ਜਾਈਏ ਨਾ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ, ਕੋਈ ਚੱਕਰ ਨਹੀਂ। ਆਹ ਬੰਪਰ ਭੇਜ ਦੇਣਾ ਆਪਾਂ ਨੇ ਇਹਨੂੰ ਖੋਲਣ, ਤੇ ਬੰਪਰ ਖੋਲੇ ਆਉਣਾ, ਬਾਅਦ ਚ ਮਿਲਦੇ ਆ ਤੁਹਾਨੂੰ ਜੀ। ਕਿਆ ਹਾਲ ਚਾਲ ਆ ਮਿੱਤਰੋ? ਲਓ ਜੀ, ਬੰਪਰ ਤਾਂ ਦਿੱਤਾ ਖੋਲ ਆਪਾਂ ਨੇ, ਹੁਣ ਚੱਲੇ ਆ ਆਪਾਂ ਆਪਣਾ ਉੱਥੇ ਨੂੰ ਕਰਾਲੀ ਨੂੰ। ਬੰਪਰ ਪਿਆ ਆਪਣਾ ਉਹ ਸਾਹਮਣੇ ਬਾਈਕ ਦੇ ਪਿਛਲੀ ਸਾਈਡ। ਇਹ ਆਪਾਂ ਨੂੰ ਹੁਣ ਰੰਗ ਕਰਾਉਣਾ ਦੇਤਾ ਆਪਾਂ ਨੇ, ਖੋਲਿਆ ਬਹੁਤ ਔਖਾ ਬੰਪਰ। ਬਾਕੀ ਕੋਈ ਚੱਕਰ ਨਹੀਂ, ਬਣੇ ਰਹੋ ਤੁਸੀਂ ਵਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਰਹੂੰਗੇ ਐਂਡ ਤੱਕ। ਬਾਕੀ ਲੋ ਵੀ ਮਿੱਤਰੋ, ਹੁਣ ਚੱਲੇ ਆਪਾਂ ਕਰਾਲੀ ਨੂੰ ਟੇਪ ਕਰਾਉਣਾ ਇਹਦੀ ਜਿਹੜੀ ਹੈਗੀ ਆ। ਬਾਕੀ ਫਿਰ ਕੱਲ ਨੂੰ ਆਪਾਂ ਨੇ ਬਕਸ, ਕੱਲ ਨੂੰ ਜਾਂ ਪਰਸੋਂ ਨੂੰ ਆਪਾਂ ਨੇ ਇਹਦਾ ਬਕਸਾ ਤੇ ਛਤਰੀ ਦੀ ਸੀਲਿੰਗ ਵਾਲਾ ਦੇ ਦੇਣਾ। ਪਹਿਲਾਂ ਹੁਣ ਕਰਾਲੀ ਆਪਾਂ ਨੇ ਖੋਲ ਕੇ ਜਾਣਾ ਇਹਦਾ ਹੁੱਡ ਰੰਗ ਹੋਣ ਨੂੰ। ਹੁੱਡ ਖੋਲ ਕੇ ਆਪਾਂ ਚਲੇ ਜਾਣਾ ਫਿਰ ਸਿੱਧਾ ਏਕਮ ਆਰਟਸ ਕੋਲ। ਬਾਕੀ ਬਣੇ ਰਹੋ। ਦੱਲੀ ਨੂੰ ਦੇਤਾ ਆਪਾਂ ਨੇ ਬੰਪਰ ਖੋਲ ਕੇ ਪੇਂਟ ਹੋਣ ਨੂੰ। ਬਾਕੀ ਚੱਲਦੇ ਆ ਹੁਣ ਸਿੱਧਾ ਕਰਾਲੀ ਨੂੰ। ਹਾਂਜੀ, ਲਓ ਵੀ ਮਿੱਤਰੋ, ਕਰਾਲੀ ਪਹੁੰਚ ਗਏ ਬਾਈ। ਉਹ ਆਪਣਾ ਸਕੂਲ ਲੰਘ ਗਿਆ ਪਿੱਛੇ, ਹੁੱਡ ਆਪਾਂ ਤਾਰਿਆ ਇਹ ਬੰਦੇ ਕੋਲ ਤੇ ਹੁਣ ਜਾ ਰਹੇ ਆ ਆਪਾਂ ਟੇਪਿੰਗ ਵਾਲੇ ਕੋਲ ਨੂੰ। ਬਾਕੀ ਬਣੇ ਰਹੋ ਬਲੌਗ ਦੇ ਨਾਲ ਤੁਸੀਂ, ਤੁਹਾਨੂੰ ਦਿਖਾਉਨੇ ਆ।
ਉਰੇ ਨੂੰ ਲਾ ਐ ਚੜਨਾ।
ਇੱਧਰ ਨੂੰ ਨਵਾਂ ਰਸਤਾ ਕੱਢਤਾ ਸਕੂਲ ਦੇ ਲਾਗ ਨੂੰ। ਲੋ ਵੀ ਮਿੱਤਰੋ, ਬਾਕੀ ਮਿਲਦੇ ਆ ਤੁਹਾਨੂੰ ਹੁਣ ਏਕਮ ਆਰਟਸ ਕੋਲ ਜਾ ਕੇ ਜੀ। ਲੋ ਵੀ ਮਿੱਤਰੋ, ਏਕਮ ਆਰਟਸ ਕੋਲ ਪਹੁੰਚ ਗਏ, ਹੁੱਡ ਤਾਰਿਆ ਤੇ ਆਪਾਂ ਲੱਗੇ ਵੇ ਜੋਰਾਂ ਸ਼ੋਰਾਂ ਵਾ ਬੰਦੇ ਪੂਰੇ।
ਇੱਕ ਮਿੰਟ ਮਾ ਦੇਖੀ ਸਮਾਨਾ ਕਰ
ਆਹ ਚੈੱਕ ਕਰੋ, ਆ ਵੀ ਰੰਗ ਮਾਰਤਾ ਆਪਾਂ ਨੇ ਬਾਈ।
ਅਸਲਾ ਮੈਂ ਕੰਮ ਪੰਜ ਮਿੰਟ ਮਾ ਉਰੇ।
ਇੰਡੀਕੇਟਰ ਆਪਾਂ ਕਲਰ ਮਾਰਤਾ, ਬਾਈ ਲੱਗਿਆ ਵਾ ਆਪਣਾ ਟੇਪ ਕਰਨ, ਨਾਲ ਆਹ ਬਾਈ ਹੈ, ਨਾਲ ਉਹ ਬਾਈ ਹੈ, ਨਾਲ ਬੁਲਟ ਬਾਈ ਹੈ, ਨਾਲ ਲੰਡਰ ਆ ਜੀ ਸਾਡੇ ਸਾਰੇ।
ਉਸਤਾਦ ਜੀ ਕਹਿਣਾ ਨਾਲ ਉਸਤਾਦ ਜੀ ਹੈ।
ਤੇ ਬਾਕੀ ਬਾਈ ਬਣੇ ਰਹੋ ਵਲੌਗ ਨਾਲ, ਮਿਲਦੇ ਤੁਹਾਨੂੰ ਅੱਗੇ ਜਾ ਕੇ।
ਕੰਮ ਜੈਂਗੋ ਕਰ ਲਾ ਆਪਾਂ ਨੇ।
ਕੰਮ ਜਮਾਂ ਹੀ ਆ ਭੰਡ ਕਰਾ ਦੇਣੀ, ਗੱਲਬਾਤ ਸਿਰਾ ਕਰਾ ਦੇਣੀ, ਕੋਕਾ ਕਹਿਰ ਅੱਗ ਲਾ ਦੇਣੀ, ਕੋਈ ਚੱਕਰੇ ਨਹੀਂ। ਠੀਕ ਹੈ, ਓਕੇ ਆ। ਬਾਕੀ ਬਾਈ ਪਹੁੰਚੋ ਬਾਈ ਏਕਮ ਆਰਟਸ ਕੋਲ, ਆ ਕਰ ਲਓ ਚੈੱਕ ਆਪਣਾ ਰੇਲਵੇ ਸਟੇਸ਼ਨ ਤੇ ਲਾਗ। ਬਾਕੀ ਮਿਲਦੇ ਹੁਣ ਤੁਹਾਨੂੰ ਕੰਮ ਕਰਾ ਕੇ ਇਹਦਾ ਟਰੈਕਟਰ ਦਾ ਅੱਗੇ ਜੀ। ਕਿਆ ਹਾਲ ਚਾਲ ਆ ਮਿੱਤਰੋ? ਲੋ ਜੀ ਕਰੋ ਚੈੱਕ, ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਪਾ, ਖੁੱਲਿਆ ਵਾ ਜਗੰਟਾ ਸਾਰਾ। ਬਾਕੀ ਲੁੱਕ ਪਿੱਛੇ ਦੇ ਚੈੱਕ ਕਰੋ ਤੁਸੀਂ, ਆ ਰਹੀ ਘਾਤਕ ਪੂਰੀ। ਬਾਕੀ ਦਿਖਾਉਂਦੇ ਆ ਤੁਹਾਨੂੰ ਹੁਣ, ਲੱਗੇ ਵੇ ਤਾਂ ਹੈਗੇ ਆ ਜੋਰਾਂ ਸ਼ੋਰਾਂ ਪਾ, ਉੱਪਰ ਵੀ ਕਰਾਤੀ ਟੇਪ। ਬਾਕੀ ਫਾਈਨਲ ਲੁੱਕ ਤੁਹਾਨੂੰ ਕਰਾਉਂਦੇ ਆ ਥੋੜੀ ਦੇਰ ਚ ਚੈੱਕ, ਫਾਈਨਲ ਤਾਂ ਨਹੀਂ ਹਜੇ ਪਰ। ਲੋ ਵੀ ਮਿੱਤਰੋ ਚਾਹ ਵੀ ਆ ਗਈ ਬਾਈ ਆਪਣੇ ਬੰਦਿਆਂ ਦੀ। ਤੇ ਹੁਣ ਲਾਦਾ ਝੋਟਾ ਆਪਾਂ ਨੇ ਉੱਥੇ ਬਾ, ਹੁਣ ਕਰਦੇ ਆ ਜਿਹੜਾ ਇਹਦਾ ਕੰਮ ਕਾਰ ਰਹਿੰਦਾ ਏ। ਹਾਂ ਬਾਈ ਹੋਰ ਪਾਸੇ ਲੱਗ ਗਿਆ ਬਾਈ ਹੋਰ ਗੱਡੀ ਨੂੰ, ਇਹ ਬਾਈ ਨੇ ਕਰਨਾ ਆਪਣੇ ਵਾਲੇ ਦਾ ਕੰਮ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ। ਚਾਹ ਲੱਗੇ ਆ ਪੀਣ ਮਿੱਤਰੋ, ਬਾਕੀ ਬੰਦੇ ਆਪਣੇ ਪਤਾ ਨਹੀਂ ਕਿੱਧਰ ਉਹ ਬੱਲੇ। ਹਾਂਜੀ ਕਿਆ ਹਾਲ ਚਾਲ ਆ ਮਿੱਤਰੋ? ਲੋ ਜੀ ਸਾਢੇ ਅੱਠ ਹੋ ਗਏ ਬਾਈ, ਟਾਈਮ ਬਾਹਲਾ ਹੋ ਗਿਆ। ਤੇ ਟੇਪਿੰਗ ਚੈੱਕ ਕਰੋ, ਟੇਪ ਕਰਵਾਤੀ ਆਪਾਂ ਨੇ। ਹਾਂਜੀ ਕੀ ਹਾਲ ਚਾਲ ਆ ਮਿੱਤਰੋ? ਲੋ ਜੀ ਘਰੇ ਪਹੁੰਚ ਗਏ ਸੀਗੇ ਬਾਈ, ਟਾਈਮ ਹੋ ਗਿਆ ਨੌ ਤੋਂ ਉੱਤੇ। ਬਾਕੀ ਟੇਪ ਕਰਾਤੀ ਆਪਾਂ ਨੇ, ਥੋੜ੍ਹੀ ਜਿਹੀ ਸਾਈਡਾਂ ਵਾਲੀ ਰਹਿ ਗਈ। ਬਾਕੀ ਚੈੱਕ ਕਰੋ ਆਹ ਲੁੱਕ। ਬੰਪਰ ਆਪਾਂ ਜਿਹੜਾ ਹੈਗਾ ਉਹ ਖੋਲ ਕੇ ਆਏ ਵੇ ਰੰਗ ਵਾਲੇ ਭਾਈ ਕੋਲ, ਉਹ ਕੱਲ੍ਹ ਨੂੰ ਲਵਾ ਲੈਣਾ। ਤੇ ਛਤਰੀ ਆਪਾਂ ਕੱਲ੍ਹ ਨੂੰ ਉੱਥੇ ਦੇ ਆਉਣੀ ਡਾਊਨ ਸੀਲਿੰਗ ਕਰਾਉਣ ਨੂੰ, ਉੱਪਰੋਂ ਖੋਲ ਕੇ ਜਿਹੜਾ ਹੈਗਾ ਸਾਰਾ ਜੁਗਾੜ। ਬਾਕੀ ਆਹ ਲੁੱਕ ਆ ਪਿੱਛੋਂ ਦਿਖਾ ਦਿੰਦਾ ਤੁਹਾਨੂੰ। ਲਓ ਜੀ ਕਰੋ ਚੈੱਕ ਮਿੱਤਰੋ, ਬਣਦੀ ਗੱਲ। ਬਾਕੀ ਇੱਕ ਲਾਈਟ ਖੜੀ ਹੈ ਨਾ ਰੈੱਡ ਵਾਲੀ, ਇਹ ਆਪਾਂ ਨੇ ਹੱਲ ਕਰਨਾ, ਇਲੈਕਟ੍ਰੀਸ਼ਨ ਨੂੰ ਦਿਖਾਉਣੀ ਆ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ, ਤੁਹਾਨੂੰ ਦਿਖਾਉਂਦੇ ਰਹੋਗੇ ਕਿਆ ਕਰਦੇ ਕਿਆ ਨਹੀਂ। ਕਿ ਹੁਣ ਦੇਖਦੇ ਆ ਕੱਲ੍ਹ ਨੂੰ ਕਿਹੜਾ ਕਿਹੜਾ ਕੰਮ ਇਹਦਾ ਕੰਪਲੀਟ ਹੁੰਦਾ। ਬਾਕੀ ਮਿਲਦੇ ਆ ਜੀ ਹੁਣ ਤੁਹਾਨੂੰ ਕੱਲ੍ਹ ਨੂੰ ਸਵੇਰੇ। ਹਾਂਜੀ ਲੋ ਵੀ ਮਿੱਤਰੋ ਮਾਰਨਿੰਗ ਹੋ ਗਈ ਗੁੱਡ ਆਪਣੀ। ਟਰੈਕਟਰ ਲਿਆਏ ਸੀਗੇ ਸਵੇਰੇ ਆਪਾਂ ਉੱਧਰੋਂ, ਤੇ ਧੋਤਾ ਮਾੜਾ ਮੋਟਾ ਪਾਣੀ ਜਿਹਾ ਮਾਰਤਾ, ਕਾਫੀ ਲਿਬੜਿਆ ਵਾ ਸੀਗਾ। ਲੋ ਵੀ ਅੱਜ ਤੁਹਾਨੂੰ ਕਰਾਈਏ ਲੁੱਕ ਜੀ ਚੈੱਕ। ਪੈਂਦਾ ਰੋਬ ਉਹ ਉਹਨਾਂ ਵਾਂਗ ਜਿਹੜੇ ਮਸ਼ਹੂਰ ਵੀਡੀਓ ਇੱਥੇ ਜਿਹਦੇ ਕਰਦੇ ਹੁੰਦੇ ਸ਼ੁਰੂ। ਲੋ ਜੀ ਕਰੋ ਚੈੱਕ, ਸਟਿੱਕਰ ਸਟੁੱਕਰ ਜੇ ਦੇਖ ਲਓ ਬਾਈ। ਇਹ ਵਾਹਿਗੁਰੂ ਸੱਚਾ ਪਾਤਸ਼ਾਹ। ਲੋ ਜੀ ਹਾਂਜੀ ਕਿੱਦਾਂ ਹੈ ਰੋਬ ਝੋਟੇ ਦਾ? ਲੋ ਜੀ ਕਰੋ ਲੁੱਕ ਚੈੱਕ। ਹਜੇ ਤਾਂ ਐਂਡ ਕਰਾਉਣੀ ਆਪਾਂ ਨੇ, ਬੰਪਰ ਵੀ ਅੱਜ ਮਿਲ ਜਾਣਾ ਆਪਣਾ, ਤੇ ਛਤਰੀ ਆਪਾਂ ਨੇ ਅੱਜ ਦੇ ਆਉਣੀ, ਡਾਊਨ ਸੀਲਿੰਗ ਹੋਣੀ। ਆਪਾਂ ਕਿੱਥੇ ਦੇ ਆਉਣੀ ਯਾਰ, ਆਪਾਂ ਨੂੰ ਪੈ ਗਿਆ ਬਾਈ ਅੱਜ ਕੰਮ, ਤੇ ਆਪਾਂ ਨੂੰ ਪਹਿਲਾਂ ਤਾਂ ਵੀ ਚੱਲ ਨਿਬੇੜ ਲੂੰਗੇ ਕੰਮ, ਹੁਣ ਕਿਸੇ ਨਾ ਕਿਸੇ ਤੇ ਕਰਾਉਣੇ ਪੈਣੇ ਆ। ਆਪਾਂ ਨੂੰ ਅੱਜ ਹੋ ਗਿਆ ਕੰਮ, ਉਹ ਅੱਜ ਆਉਣਾ ਵੋਟਾਂ ਦਾ ਰਿਜ਼ਲਟ, ਅੱਜ ਹੋਣੀ ਉਹਦੀ ਗਿਣਤੀ, ਆਪਾਂ ਨੇ ਜਾਣਾ ਉੱਥੇ। ਪਰਨਾ ਬੰਨ ਲਿਆ ਹੁਣ ਮੈਂ, ਕੱਪੜੇ ਕੁੱਪੜੇ ਪਾ ਲਏ, ਤੇ ਹੁਣ ਅੰਕਲ ਹੁਣੀ ਆ ਰਹੇ ਆ, ਉੱਥੇ ਨੂੰ ਜਾਣਾ। ਉਹਦੇ ਬਾਅਦ ਦੇਖਦੇ ਉੱਥੇ ਕਿੰਨਾ ਟਾਈਮ ਲੱਗਦਾ, ਕਿੱਕਣਾ ਸਿਸਟਮ। ਬਾਕੀ ਤੁਸੀਂ ਬਲੌਗ ਨੂੰ ਬਲੌਗ ਦੇ ਨਾਲ ਬਣੇ ਰਹੋ, ਬਲੌਗ ਨੂੰ ਐਂਡ ਤੱਕ ਆ ਜਿਹੜਾ ਜ਼ਰੂਰ ਦੇਖਿਆ ਕਰੋ, ਠੀਕ ਹੈ। ਬਾਕੀ ਹੁਣ ਤਾਂ ਹੈ ਬਲੌਗ ਆਪਾਂ ਲਗਾਤਾਰ ਹੀ ਸਿੱਟੇ ਕਰਨੇ ਆ। ਲੋ ਵੀ ਵਧੀਆ ਲੱਗਦਾ। ਬਾਕੀ ਅੰਕਲ ਆਉਣੇ ਵਾਲਾ ਹੋਣਾ, ਹੁਣ ਫੋਨ ਆ ਲਿਆ ਸੀਗਾ ਅੰਕਲ ਦਾ, ਦੇਖਦੇ ਕਦੋਂ ਆਉਂਦੇ ਆ। ਤੇ ਅੱਜ ਜਾਣਾ ਆਪਾਂ ਨੇ ਉੱਥੇ ਤੋਂ ਮੋਰਿੰਡੇ, ਉਦੋਂ ਬਾਅਦ ਦੇਖਦੇ ਆ ਇਹ ਟਰੈਕਟਰ ਕਿਹਦੇ ਕੋਲ ਭੇਜੀ ਆਪਾਂ ਨੇ, ਬੰਪਰ ਵੀ ਲਵਾਉਣਾ, ਮਤਲਬ ਉੱਥੇ ਤੇ ਲਵਾ ਕੇ ਲੈ ਕੇ ਆਉਣਾ ਜਿਹੜਾ ਰੰਗ ਹੋ ਗਿਆ ਹਨਾ। ਬਾਕੀ ਆ ਵੀ ਖੜਾ ਆਪਣਾ ਝੋਟਾ ਮਿੱਤਰੋ, ਇਹ ਵੀ ਆਪਾਂ ਨੇ ਲੈ ਕੇ ਜਾਣਾ ਨਗਰ ਕੀਰਤਨ ਨੂੰ, ਤੇ ਇਹਦੇ ਨੂੰ ਵੀ ਧੋਨੇ ਧੁੰਨੇ ਇਹਦੇ ਪਾ ਵੀ ਕਰਾਉਣੇ ਟੇਪਿੰਗ ਟੂਪਿੰਗ, ਪਹਿਲਾਂ ਉਹ ਫਾਈਨਲ ਕਰ ਲਈਏ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ ਐਂਡ ਤੱਕ, ਜ਼ਰੂਰ ਦੇਖਿਆ ਕਰੋ। ਮਿਲਦੇ ਆ ਜੀ ਹੁਣ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਲਓ ਜੀ, ਇਹ ਬੰਦੇ ਭੇਜਤੇ ਆਪਾਂ ਨੇ, ਹੁਣ ਕਰਮਨ ਨੂੰ ਲੈ ਜਾਣਾ ਇਹਨਾਂ ਨੇ ਰਸੂਲਪੁਰ ਤੇ, ਇਹ ਜਾਉਂਗੇ ਹੁਣ ਆਪਣਾ ਬੰਪਰ ਲਵਾਉਣ। ਬਾਕੀ ਆਪਾਂ ਵੀ ਬਸ ਜਾਣੇ ਵਾਲੇ ਆ। ਹੌਲੀ ਓਏ, ਹੌਲੀ ਹੌਲੀ। ਅੰਕਲ ਦੇਖਦੇ ਆ, ਅੰਕਲ ਆਇਆ ਨਹੀਂ ਹੈਗਾ ਹਜੇ। ਐਨਾ ਬਾਈ ਪੱਤਰਕਾਰੀ ਨੂੰ ਮੰਨੂ ਜਮਾਂ ਹੀ, ਤਾਂ ਕਰਕੇ ਆਪਾਂ ਨੇ ਉਹਨੂੰ ਕਰਮਨ ਨੂੰ ਵੀ ਕਹਿਤਾ। ਬਾਕੀ ਲੋ ਵੀ ਮਿੱਤਰੋ, ਕਰੋ ਟੌਰ ਚੈੱਕ। ਗੱਲ ਸੁਣ ਮੇਰੀ, ਬਾਕੀ ਸਮਝਾ ਦਈਏ ਬਾਈ ਇਹਨਾਂ ਨੂੰ, ਆਪਾਂ ਮਿਲਦੇ ਅੱਗੇ ਜਾ।
ਬਾਹਰ ਹੀ ਖੜੇ ਆ ਜਾ।
ਹਾਂਜੀ, ਕਿਆ ਹਾਲ ਚਾਲ ਆ ਮਿੱਤਰੋ? ਲਓ ਜੀ, ਬੰਪਰ ਹੋ ਗਿਆ ਰੰਗ ਆਪਣਾ, ਤੇ ਅੰਕਲ ਕੋਲ ਆ ਗਏ ਤੇ ਰੇਸ ਲਵਾਉਣ ਬੰਦੇ ਭੇਜਤੇ ਤੇ ਆਪਾਂ ਨੇ, ਆਪਾਂ ਉਧਰੇ ਤੇ ਵੋਟਾਂ 'ਚ ਜਿੱਥੇ ਗਿਣਤੀ ਹੁੰਦੀ ਸੀ ਉੱਥੋਂ ਹੁਣ ਆਪਾਂ ਆ ਗਏ ਤੇ ਬਾਕੀ ਉੱਥੇ ਆਪਾਂ ਨੂੰ ਟਾਈਮ ਲੱਗ ਜਾਣਾ ਸੀਗਾ, ਤੇ ਆਪਾਂ ਆ ਗਏ ਇੱਧਰ ਨੂੰ। ਬਾਕੀ ਬੰਪਰ ਦਾ ਵੀ ਰੰਗ ਵਧੀਆ ਕਰਿਆ ਬੰਦੇ ਨੇ, ਫਿਨਿਸ਼ਿੰਗ ਘੈਂਟ ਆਈ ਵੀ ਆ। ਕੀ ਕਰੋ ਚੈੱਕ, ਹੁਣ ਰੇਸ ਲਵਾਉਣ ਆਏ ਵੇ ਅੰਕਲ ਕੋਲ, ਬੰਦੇ ਭੇਜਤੇ ਤੇ ਆਪਾਂ ਨੇ ਇਹ ਰੇਸ ਲਾ ਰਹੇ ਆ ਤਸੱਲੀ ਬਖਸ਼, ਪੈਰ ਵਾਲੀ ਉੱਪਰ ਉੱਪਰ ਜਿਹੜੀ ਲੱਗਦੀ ਹੁੰਦੀ ਆ। ਤੇ ਬਾਕੀ ਇਹ ਤੋਂ ਬਾਅਦ ਆਪਾਂ ਨੇ ਜਿਹੜਾ ਹੈਗਾ ਉੱਪਰ ਤੇ ਉਹ ਹੁੱਡ ਫੜ ਕੇ ਲਿਆਉਣਾ ਉੱਥੇ ਤੇ ਕਰਾਲੀ ਤੇ, ਉਹ ਆਪਾਂ ਗੱਡੀ ਤੇ ਹੀ ਰੱਖ ਲਿਆਉਣਾ। ਬਾਕੀ ਲੁੱਕ ਚੈੱਕ ਕਰੋ, ਘੈਂਟ ਤਾਂ ਲੱਗਦਾ ਵਾ, ਨਜ਼ਰਾਂ ਤੋਂ ਬਚਾਈ ਸੱਚੇ ਪਾਤਸ਼ਾਹ।
ਬਾਕੀ ਆ ਰੇਸ ਲਵਾ ਕੇ ਆਪਾਂ ਨੇ ਫਿਰ ਦੇਖਦੇ ਆ ਤੋਂ ਬਾਅਦ ਕਿਹੜਾ ਕੰਮ ਕਰਦੇ ਆ। ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਬਾਕੀ ਅੱਜ ਆਪਾਂ ਨੇ ਬਕਸਾ ਹਰ ਡਾਊਨ ਸੀਲਿੰਗ ਵਾਲਾ ਜਿਹੜੀ ਛਤਰੀ ਆ ਉਹ ਬਣਨੀ ਦਿਓ ਨਹੀਂ ਜਿਹੜੇ ਬੰਦੇ ਕੋਲ ਦੇਣੀ ਆ, ਫਿਰ ਉਹ ਤੇ ਬਾਅਦ ਅਸਲੀ ਲੁੱਕ ਤਾਂ ਉਹਤੇ ਬਾਅਦ ਬਣਨੀ ਆ। ਬਾਕੀ ਜਿਹੜਾ ਸਾਇਲੈਂਸਰ ਆ ਆ ਵੀ ਆਪਾਂ ਨੇ ਚੇਂਜ ਕਰਨਾ, ਇਹ ਥੋੜਾ ਵੱਡਾ ਲਵਾਉਣਾ। ਬਾਕੀ ਬਣੇ ਰਹੋ ਤੁਸੀਂ, ਕੋਈ ਚੱਕਰ ਨਹੀਂ, ਬਲੌਗ ਦੇ ਨਾਲ ਐਂਡ ਤੱਕ ਤੁਹਾਨੂੰ ਦਿਖਾਉਂਦੇ ਰਹੋਗੇ ਵੀ ਕਿਆ ਕਰਦੇ ਆ, ਕਿੱਧਰ ਜਾਂਦੇ ਆ, ਕਿਆ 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 ਮਤਲਬ ਇਹਦੇ 'ਚ ਐਡ ਕਰਦੇ ਆ। ਸਾਈਡ ਤੋਂ ਲੁੱਕ ਪਿੱਛੋਂ ਵੀ ਚੈੱਕ ਕਰਾ ਦਿੰਦੇ ਇੱਕ ਵਾਰੀ। ਲਓ ਜੀ, ਬਾਕੀ ਗੱਲ ਬਣਨੀ ਆ ਬਕਸਾ ਲੱਗੇ ਤੇ। ਆ ਸਟੀਅਰਿੰਗ ਪਿਆ ਆਪਣਾ, ਇਹ ਵੀ ਬਦਲਣਾ ਆਪਾਂ ਨੇ ਹਜੇ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ ਐਂਡ ਤੱਕ, ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ ਹੁਣ। ਹਾਂਜੀ, ਕਿਆ ਹਾਲ ਚਾਲ ਆ ਮਿੱਤਰੋ? ਲਓ ਜੀ, ਰੇਸ ਦਾ ਕੰਮ ਕਰਤਾ ਅੰਕਲ ਨੇ ਐਨ ਇੱਕ ਨੰਬਰ, ਕਰੋ ਚੈੱਕ, ਐਨ ਓਕੇ ਕਰਤਾ ਕੰਮ। ਬਾਕੀ ਉਹ ਖੋਲ ਲਿਆ ਆਪਾਂ ਨੇ ਉੱਪਰ ਤੇ ਸਕੰਜਾ ਜਿਹਾ ਤੇ ਉਹ ਰੱਖ ਲਿਆ ਗੱਡੀ 'ਚ, ਯੂ ਵੀ ਰੱਖ ਲਿਆ ਆਪਾਂ ਕਰਾਲੀ ਤੇ। ਹੁਣ ਆਪਾਂ ਜਾਣਾ ਚਮਕੌਰ ਸਾਹਿਬ ਆ ਯੂ ਫੜਾਉਣ ਮੇਲੇ ਤੇ। ਬਾਕੀ ਆਹ ਦੁਕਾਨ ਆ ਅੰਕਲ ਦੀ ਮੋਰਿੰਡੇ ਵੱਲ ਤੇ ਜਾਂ ਦੌਨੇ ਮੰਡੀ ਵੱਲ ਤੇ, ਕਾਂਜਲੇ ਵਾਲੇ ਰੋਡ ਤੇ, ਕਾਂਜਲਾ ਪਿੰਡ ਐਂਟਰ ਹੁੰਦੀ ਸਾਰ ਆ ਸਾਹਮਣੇ ਦੁਕਾਨ ਆ ਅੰਕਲ ਦੀ। ਤੇ ਬਾਕੀ ਕੋਈ ਵੀ ਕੰਮ ਕਰਾਉਣਾ ਹੋਵੇ ਰੂਟਾਵੇਟਰ ਦਾ, ਤਵੀਆਂ ਦਾ ਹੋ ਗਿਆ, ਜਿੱਕਣ ਕੋਈ ਵੀ ਸਿਸਟਮ ਹੈ। ਬਾਕੀ ਆਹ ਜਾਲੀਆਂ ਜਿਹੜੀਆਂ ਮਤਲਬ ਤੂੜੀ ਵਾਲੀ ਮਸ਼ੀਨ ਮੂਹਰੇ ਲੱਗਦੀਆਂ ਕੋਈ ਵੀ। ਓਕੇ ਅੰਕਲ, ਤਸੱਲੀ ਆ ਪੂਰੀ? ਆ ਅੰਕਲ ਆ ਬਾਈ, ਇਹਨਾਂ ਦੇ ਇਹਨਾਂ ਦੇ ਪੁੱਠੇ ਹੀ ਕੰਮ ਰਹਿਣੇ ਆ, ਉਹ ਗਾਲ ਨਹੀਂ ਕੱਢ ਸਕਦੇ ਬਾਈ ਇੱਕ ਬਲੌਗ 'ਚ। ਲੈ ਇਹ ਪੁੱਠੇ ਹੀ ਕੰਮ ਰਹਿਣੇ। ਬਾਕੀ ਮਿਲਦੇ ਆ ਹੁਣ ਆਪਾਂ ਚੱਲੇ ਚਮਕੌਰ ਸਾਹਿਬ ਨੂੰ, ਆ ਰੱਖੇ ਆਈਏ ਦੇ ਆਈਏ ਉਹਨਾਂ ਨੂੰ ਬਕਸਾ ਬਣਦਾ। ਮਿਲਦੇ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਲਓ ਜੀ, ਉਹ ਤਾਂ ਆਪਾਂ ਦੇ ਆਏ ਸੀਗੇ ਉੱਥੇ ਚਮਕੌਰ ਸਾਹਿਬ, ਬਣਨਾ ਡਾਊਨ ਸੀਲਿੰਗ ਵਾਲਾ ਜਿਹੜਾ ਸੀਨ ਸੀਗਾ ਆਪਣਾ, ਬਕਸਾ ਵੀ ਦੇ ਆਏ ਤੇ ਛਤਰੀ ਵੀ ਦੇ ਆਏ। ਬਾਕੀ ਹੁਣ ਆਪਾਂ ਰੁਕੇ ਸੀਗੇ ਕਾਈਨੌਰ ਤੇ ਉਹਦਾ ਆਪਾਂ ਮਤਲਬ ਉੱਥੇ ਦੇ ਆਏ ਤੇ ਸ਼ਾਮ ਜੇ ਨੂੰ, ਤੇ ਫਿਰ ਉਹ ਤੋਂ ਬਾਅਦ ਆਪਾਂ ਚਲੇ ਗਏ ਤੇ ਉੱਥੇ ਬੋਟਿੰਗ ਉਹਦੇ ਪਰ, ਜਿੱਥੇ ਵੋਟਾਂ ਦੀ ਗਿਣਤੀ ਹੁੰਦੀ ਤੀ। ਹੁਣ ਉੱਥੋਂ ਆਪਾਂ ਆ ਗਏ ਤੇ ਹੁਣ ਨੋਨੇ ਦੀ ਦੁਕਾਨ ਪਾ ਆਏ ਆ, ਮੰਮੀ ਦਾ ਚਾਰਜਰ ਲੈਣਾ ਤਾਂ ਉਹਦੇ ਕਰਕੇ ਨੋਨੇ ਨੇ ਦੁਕਾਨ ਬੰਦ ਕਰਤੀ ਸੀ। ਮੈਂ ਫੋਨ ਕਰਿਆ, ਕਹਿੰਦਾ ਬਸ ਆ ਗਿਆ, ਹਜੇ ਬੰਦੇ ਕਰੀ ਆ। ਦੇਖਦੇ ਆ ਹੁਣ ਕਿੰਨੇ ਕੁ ਟਾਈਮ 'ਚ ਆਉਂਦਾ, ਫਿਰ ਚੱਲਦੇ ਆ ਆਪਾਂ ਪਿੰਡ ਨੂੰ। ਬਾਕੀ ਬਣੇ ਰਹੋ ਤੁਸੀਂ ਵਲੌਗ ਦੇ ਨਾਲ, ਮਿਲਦੇ ਆ ਅੱਗੇ ਜਾ ਕੇ ਘਰੇ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਲੋ ਜੀ, ਘਰੇ ਪਹੁੰਚ ਗਏ ਸੀਗੇ ਤੇ ਉਹਨੇ ਕਾਫੀ ਜ਼ਿਆਦਾ ਟਾਈਮ ਲਾਤਾ ਨੋਨੇ ਨੇ ਆਉਣ ਨੂੰ, ਤੇ ਹੁਣ ਪਹੁੰਚੇ ਆ ਘਰਾਂ, ਅੱਠ ਵੱਜ ਕੇ ਦਸ ਮਿੰਟ ਹੋ ਗਏ। ਬਾਕੀ ਆਹ ਕੰਮ ਕਰਾਇਆ ਅੱਜ, ਦੇਖ ਲਓ ਰੇਸ ਦਾ ਹੀ ਮਿਹਨਤ ਆ ਜਿਹੜਾ ਹੋਇਆ, ਇੱਕ ਬੰਪਰ ਦਾ ਟਰੈਕਟਰ ਲਾਤਾ ਆਪਾਂ ਨੇ ਅੰਦਰ। ਬਾਕੀ ਬਣੇ ਰਹੋ ਤੁਸੀਂ ਵਲੋਗਾਂ ਦੇ ਨਾਲ ਇਦਾਂ ਹੀ, ਹੁਣ ਆਪਾਂ ਲਗਾਤਾਰ ਵਲੋਗ ਸਿੱਟਣੇ ਆ। ਲਓ ਵੀ ਮਿੱਤਰੋ, ਮਿਲਦੇ ਆ ਜੀ ਹੁਣ ਤੁਹਾਨੂੰ ਕੱਲ੍ਹ ਨੂੰ, ਦੇਖਦੇ ਕੱਲ੍ਹ ਨੂੰ ਕਿਆ ਕਰਨਾ ਆਪਾਂ ਨੇ।